ਕਿ ਮਕੌੜਾ ਪੱਤਣ ਆ ਜਿੱਥੇ ਅਹ, ਪੱਕਾ ਪੁਲ ਬਣਿਆ ਨੀਗਾ ਤੇ ਜਿਹੜਾ ਟੈਂਪਰੇਰੀ ਪਲਟੂਨ ਪੁਲ ਆ ਉਹ ਬਾਰਿਸ਼ਾਂ ਕਰਕੇ ਚੱਕਿਆ ਗਿਆ ਤੇ ਜਿਹੜੀ ਕਿਸ਼ਤੀ ਆ ਉਹਦੇ ਵਿੱਚ ਛੇਕ ਆ ਤੇ ਉਹ ਕਮਜ਼ੋਰ ਆ, ਕੋਈ ਨਾ ਕੋਈ ਹਾਦਸਾ ਵਾਪਰ ਸਕਦਾ। ਉਹ ਸਾਡੇ ਮਨ ਨੂੰ ਉਹ ਗੱਲ ਬਹੁਤ ਲੱਗੀ। ਅਸੀਂ ਉਦੋਂ ਡੀਸੀ ਨਾਲ ਗੱਲ ਕੀਤੀ ਵੀ ਇੱਥੇ ਕੀ ਅਹ, ਅਸੀਂ ਸੇਵਾ ਕਰ ਸਕਦੇ ਆ ਕਿਸ ਚੀਜ਼ ਦੀ। ਉਹਨਾਂ ਨੇ ਕਿਹਾ ਬਾਬਾ ਜੀ ਤੁਸੀਂ ਕਿਸ਼ਤੀ ਨਵੀਂ ਅਹ, ਲੈ ਦਿਓ। ਅਸੀਂ ਉਹਨਾਂ ਨੂੰ ਪੁੱਛਿਆ ਵੀ ਕਿੰਨੇ ਪੈਸੇ, ਉਹਨਾਂ ਨੇ ਅੱਠ ਲੱਖ ਰੁਪਏ ਦਾ ਅੰਦਾਜ਼ਾ ਦੱਸਿਆ। ਸੋ ਅਸੀਂ ਉਹ ਪੈਸੇ ਦੇ ਦਿੱਤੇ। ਫਿਰ ਪਿਛਲੇ ਸਾਲ ਪਲਟੂਨ ਪੁਲ ਦੁਬਾਰਾ ਫਿਰ ਉਹ ਅਹ, ਕਿਸ਼ਤੀ ਆਈ ਨਹੀਂ ਸੀ ਅਜੇ ਤੇ ਅਹ, ਵੱਜ ਗਿਆ। ਤੇ ਹੁਣ ਜਿਹੜਾ ਕੱਲ ਨੂੰ ਇਹਨਾਂ ਨੇ ਪਲਟੂਨ ਪੁਲ ਚੱਕ ਦੇਣਾ ਤੇ ਜਿਹੜੀ ਕਿਸ਼ਤੀ ਆ ਇਹ ਇਹਨਾਂ ਲੋਕਾਂ ਦੀ ਸੇਵਾ ਕਰੂਗੀ। ਸੋ ਇਸੇ ਵਾਸਤੇ ਅੱਜ ਅਹ, ਸਾਨੂੰ ਪਤਾ ਲੱਗਾ ਵੀ ਕੱਲ ਨੂੰ ਪਲਟੂਨ ਪੁਲ ਚੱਕ ਜਾਣਾ ਤੇ ਅਸੀਂ ਕਿਸ਼ਤੀ ਆ ਗਈ ਹੈ।
ਜਿਸ ਤਰ੍ਹਾਂ ਤੁਹਾਡੇ ਨੋਟਿਸ ਵਿੱਚ ਆਇਆ ਸੀ ਕਿ ਕਿਸ਼ਤੀ ਦੀ ਲੋੜ ਹੈ ਤੇ ਉਹ ਹੋ ਗਿਆ, ਹੁਣ ਲੋਕਾਂ ਦੀ ਜਿਹੜੀ ਤੁਸੀਂ ਆਣ ਕੇ ਵੀ ਸੁਣਿਆ ਹੈਗਾ ਮੰਗ ਹੈ ਕਿ ਪੱਕੇ ਪੁਲ ਦੀ ਬੜੇ ਚਿਰ ਤੋਂ।
ਉਹ ਉਹ ਵੀ ਅਸੀਂ ਅਹ, ਜਿਹੜੀ ਹੈਗੀ ਐਸਡੀਐਮ ਸਾਹਿਬ ਨੇ ਸਾਨੂੰ ਦੱਸ ਵੀ ਦਿੱਤਾ ਸੀ, ਕਹਿੰਦੇ ਕਿ ਜਿਹੜਾ ਇਹਦਾ ਦੋ ਨੋਟੀਫਿਕੇਸ਼ਨ ਜਿਹੜੇ ਹੈਗੇ ਹੋ ਗਏ ਆ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜਾ ਹੈਗਾ ਆਉਣ ਸਾਲ ਦੇ ਵਿੱਚ ਤਕਰੀਬਨ ਜਿਹੜਾ ਹੈਗਾ ਪੁਲ ਜਿਹੜਾ ਬਣ ਕੇ ਤਿਆਰ ਹੋ ਜਾਊਗਾ, ਕਿਉਂਕਿ ਨਵਾਂ ਪੁਲ ਜਿਹੜਾ ਹੈਗਾ ਇਹਨਾਂ ਨੂੰ ਪੱਕਾ ਬਣ ਜਾਊਗਾ, ਫਿਰ ਇਹਦੇ ਪਲਟੂਨ ਪੁਲ ਤੋਂ ਵੀ ਇਹਨਾਂ ਦਾ ਖਹਿੜਾ ਛੁੱਟ ਜਾਊਗਾ, ਕਿਸ਼ਤੀ ਤੋਂ ਵੀ ਖਹਿੜਾ ਛੁੱਟ ਜਾਊਗਾ ਆਰਾਮ ਦੇ ਨਾਲ।
ਹੂੰ ਹੂੰ ਹੂੰ
ਜਿੱਦਾਂ ਆਮ ਨਾਗਰਿਕ ਦੂਸਰੇ ਸ਼ਹਿਰਾਂ ਦੇ ਹੁੰਦੇ, ਇਹ ਅੱਠ ਪਿੰਡ ਵੀ ਇਹ ਵੀ ਸੌਖੀ ਹੋ ਜਾਣਾ।
ਤੁਸੀਂ ਦੇਸ਼ ਦੇ ਅਪਰ ਹਾਊਸ ਦੇ ਮੈਂਬਰ ਹੋ, ਤੁਸੀਂ ਇੱਥੇ ਇਹਦੀ ਆਵਾਜ਼ ਚੁੱਕੋਗੇ ਕਿ ਬੜੇ ਚਿਰਾਂ ਤੋਂ ਲੋਕਾਂ ਦੀ ਜਿਹੜੀ ਇਹ ਡਿਮਾਂਡ।
ਅਹ ਨਹੀਂ, ਉਹ ਤਾਂ ਹੁਣ ਪੂਰਾ ਹੀ ਹੋ ਗਿਆ, ਸਮੱਸਿਆ ਜਿਹੜੀ ਹੈਗੀ ਹੈ ਸੋਲਵ ਹੋ ਗਈ ਹੈ। ਜੇ ਹੋਰ ਵੀ ਕੋਈ ਗੱਲ ਹੋਵੇ ਤਾਂ ਸਾਨੂੰ ਦੱਸੋ, ਜਦੋਂ ਮਰਜ਼ੀ ਸਾਡੇ ਨਾਲ ਸੰਪਰਕ ਹੈ। ਅਸੀਂ ਤੁਹਾਡੇ ਆਵਾਜ਼ ਜੋ ਤੁਸੀਂ ਧਰ ਧਰਤੀ ਵਾਲੀ, ਅਸੀਂ ਉੱਥੇ ਬੋਲਣ ਵਾਸਤੇ ਹੀ ਆ ਬੈਠੇ, ਜਿੰਨਾ ਸਾਨੂੰ ਸਮਾਂ ਮਿਲੂਗਾ ਅਸੀਂ ਜ਼ਰੂਰ ਬੋਲਾਂਗੇ।